ਹਾਂਜੀ ਪੰਜਾਬੀਓ, ਅਕਸਰ ਤੁਸੀਂ ਸੁਣਿਆ ਹੋਵੇਗਾ ਇੱਕ ਕਹਾਵਤ ਕਿ ਸਿਆਣੇ ਦਾ ਆਖਿਆ ਅਤੇ ਔਲੇ ਦਾ ਖਾਧਾ ਬਾਅਦ ਵਿੱਚ ਪਤਾ ਲੱਗਦਾ ਹੈ। ਸਿਆਣਾ ਬੰਦਾ ਅਕਸਰ ਜਦੋਂ ਗੱਲ ਕਰਦਾ ਹੈ ਤਜਰਬੇ ਦੀ, ਜਿਹੜੇ ਉਹਨੇ ਕੌੜੇ ਮਿੱਠੇ ਤਜਰਬੇ ਕੀਤੇ ਹੋਣ, ਮਾੜੀ ਚੰਗੀ ਗੱਲ ਨੂੰ ਸਮਝਿਆ ਵੇਖਿਆ ਹੋਵੇ, ਆਪਣੇ ਪਿੰਡੇ ਤੇ ਹੰਢਾਇਆ ਹੋਵੇ, ਉਹਨਾਂ ਤਜਰਬਿਆਂ ਨੂੰ ਸਿਆਣਾ ਬੰਦਾ ਅੱਗੇ ਆਪਣੇ ਬੱਚਿਆਂ ਨਾਲ ਜਾਂ ਲੋਕਾਂ ਦੇ ਨਾਲ ਉਹਨਾਂ ਗੱਲਾਂ ਨੂੰ, ਉਹਨਾਂ ਤਜਰਬਿਆਂ ਨੂੰ ਸਾਂਝੇ ਕਰਦਾ ਹੈ। ਅਤੇ ਔਲਾ ਕੱਚਾ ਖਾਧਾ ਜਾਵੇ ਜਾਂ ਅਚਾਰ ਹੋਵੇ ਜਾਂ ਮੁਰੱਬਾ ਹੋਵੇ ਜਾਂ ਚੂਰਨ ਦੇ ਤੌਰ ਤੇ ਹੋਵੇ, ਜੇਕਰ ਔਲੇ ਨੂੰ ਇਹਨਾਂ ਚਾਰਾਂ ਤਰੀਕਿਆਂ ਨਾਲ ਖਾਧਾ ਜਾਵੇ ਤਾਂ ਸਿਹਤ ਵਾਸਤੇ, ਸਰੀਰ ਵਾਸਤੇ ਬਹੁਤ ਚੰਗਾ ਹੁੰਦਾ ਹੈ, ਜਿਹਦੇ ਰਿਜ਼ਲਟ ਕੁਝ ਸਮੇਂ ਬਾਅਦ ਚੰਗੀ ਸਿਹਤ ਦੇ ਨਾਲ ਮਿਲਦੇ ਆ। ਇਸੇ ਲਈ ਤਾਂ ਸਿਆਣੇ ਬੰਦੇ ਅਕਸਰ ਇਹ ਕਹਾਵਤ ਬੋਲਿਆ ਕਰਦੇ ਨੇ ਕਿ ਸਿਆਣੇ ਦਾ ਆਖਾ ਆਖਿਆ ਤੇ ਔਲੇ ਦਾ ਖਾਧਾ ਬਾਅਦ 'ਚ ਪਤਾ ਲੱਗਦਾ। ਗੱਲ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਜੀ।